ਸਾਉਣ ਦੇ ਮਹੀਨੇ ਦੇ ਤੇ ਪਹਿਲੇ ਸੋਮਵਾਰ ਦੇ ਵਿੱਚ ਅੱਜ ਭਗਵਾਨ ਸ਼ਿਵ ਦੀ ਆਰਾਧਨਾ ਹੋ ਰਹੀ ਹੈ। ਭਗਵਾਨ ਸ਼ਿਵ ਦੇ ਸ਼ਿਵਾਲਿਆਂ ਦੇ ਵਿੱਚ ਸੰਗਤ ਪਹੁੰਚ ਰਹੀ ਹੈ ਔਰ ਪੂਜਾ ਅਰਚਨਾ ਕਰ ਰਹੀ ਹੈ। ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਪ੍ਰਸਿੱਧ ਸ਼ਿਵਾਲਾ ਵੀਰਪਾਨ ਦੇ ਵਿੱਚ ਖੜੇ ਹਾਂ, ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਲੋਕ ਪਹਿਲੇ ਸੋਮਵਾਰ ਵਾਲੇ ਦਿਨ, ਯਾਨੀ ਕਿ ਸ਼- ਸਾਵਣ ਦੇ ਮਹੀਨੇ ਤੇ ਭਗਵਾਨ ਸ਼ਿਵ ਦੀ ਪੂਜਾ ਅਰਚਨਾ ਦਾ ਇੱਕ ਵਿਸ਼ੇਸ਼ ਮਹੱਤਵ ਹੈ ਔਰ ਇਸ ਦਿਨ ਦੇ ਉੱਤੇ ਸ਼ਿਵਾਲੇ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਸਵੇਰ ਤੋਂ ਹੀ ਭਗਵਾਨ ਸ਼ਿਵ ਨੂੰ ਜਲ ਅਭਿਸ਼ੇਕ ਕਰ ਰਹੇ ਨੇ, ਉਹਨਾਂ ਦੀ ਪੂਜਾ ਕਰ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇਹ ਸ਼ਿਵਾਲਾ ਵੀਰਪਾਨ ਹੈ ਔਰ ਇਹ ਅਠਾਰਾਂ ਸੌ ਇਕਵੰਜਾ ਈਸਵੀ ਦੇ ਵਿੱਚ ਇਸ ਦੀ ਸਥਾਪਨਾ ਕੀਤੀ ਗਈ ਸੀ। ਤੁਸੀਂ ਦੇਖੋ, ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਵੇਲੇ ਸ਼ਰਧਾਲੂ ਪਹੁੰਚ ਰਹੇ ਨੇ। ਹਰ ਧਰਮ ਦੇ ਲੋਕ ਇਸ ਸ਼ਿਵਾਲੇ ਦੇ ਵਿੱਚ ਪੂਜਾ ਅਰਚਨਾ ਕਰ ਰਹੇ ਨੇ, ਕਿਉਂਕਿ ਪਹਿਲਾ ਸੋਮਵਾਰ ਭਗਵਾਨ ਸ਼ਿਵ ਦੀ ਪੂਜਾ ਕੀਤੀ ਜਾ ਰਹੀ ਹੈ, ਪੂਜਾ ਅਰਚਨਾ ਕੀਤੀ ਜਾ ਰਹੀ ਹੈ। ਪੰਡਤ ਵੀ ਇੱਥੇ ਵਿਧੀ ਵਿਧਾਇਕ ਵਿਧੀ ਦੇ ਨਾਲ ਪੂਜਾ ਅਰਚਨਾ ਕਰਵਾ ਰਹੇ ਨੇ। ਤੁਸੀਂ ਤਸਵੀਰਾਂ ਸ਼ਿਵਾਲਾ ਵੀਰਭਾਨ ਤੋਂ ਦੇਖ ਰਹੇ ਹੋ, ਪੂਜਾ ਅਰਚਨਾ ਲੋਕ ਕਰਵਾ ਰਹੇ ਨੇ। ਸੋ ਇਹ ਤਸਵੀਰਾਂ ਤੁਹਾਨੂੰ ਇਤਿਹਾਸਿਕ ਸ਼ਿਵਾਲਾ ਵੀਰਭਾਨ ਦੀਆਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਵੀਰਭਾਨ ਦੇ ਸ਼ਿਵਾਲੇ ਦੇ ਵਿੱਚ ਸ਼ਰਧਾਲੂਆਂ ਦੀ ਭੀੜ ਲੱਗੀ ਹੈ, ਕਿਉਂਕਿ ਸਾਉਣ ਦੇ ਮਹੀਨੇ ਦਾ ਇਹ ਪਹਿਲਾ ਸੋਮਵਾਰ ਹੈ ਔਰ ਇਸ ਦਿਨ ਸ਼ਰਧਾਲੂ, ਕਿਉਂਕਿ ਸਾਉਣ ਦੇ ਮਹੀਨੇ ਦੇ ਵਿੱਚ ਭਗਵਾਨ ਸ਼ਿਵ ਦੀ ਆਰਾਧਨਾ ਦਾ ਇੱਕ ਖਾਸ ਮਹੱਤਵ ਹੈ, ਲੋਕ ਦੂਰ ਦੂਰ ਤੋਂ ਇਸ ਇੱਥੇ ਪਹੁੰਚਦੇ ਨੇ, ਕਿਉਂਕਿ ਇਹ ਇਤਿਹਾਸਿਕ ਸ਼ਿਵਾਲਾ ਹੈ ਸ਼ਿਵਾਲਾ ਵੀਰਪਾਨ ਔਰ ਇਸ ਸ਼ਿਵਾਲੇ ਦੇ ਵਿੱਚ ਸਵੇਰ ਤੋਂ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚ ਰਹੇ ਨੇ, ਸ਼ਿਵ ਦੀ ਪੂਜਾ ਕਰ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਹਰ ਇੱਕ ਸ਼ਿਵਾਲੇ ਦੇ ਵਿੱਚ ਸ਼ਿਵ ਭਗਤ ਭਗਵਾਨ ਸ਼ਿਵ ਨੂੰ ਜਲ ਅਭਿਸ਼ੇਕ ਕਰ ਰਹੇ ਨੇ, ਪੁਸ਼ਪ ਭੇਟ ਕਰ ਰਹੇ ਨੇ ਔਰ ਭਗਵਾਨ ਸ਼ਿਵ ਦੀ ਆਰਾਧਨਾ ਕਰ ਰਹੇ ਨੇ। ਤੁਸੀਂ ਅਸੀਂ ਗੱਲ ਵੀ ਕਰਾਂਗੇ ਸ਼ਰਧਾਲੂਆਂ ਦੇ ਨਾਲ।
ਸਾਉਣ ਦਾ ਮਹੀਨਾ ਹੈ ਜੀ ਔਰ ਸ਼ਿਵ ਆਰਾਧਨਾ ਦਾ ਇੱਕ ਖਾਸ ਮਹੱਤਵ ਹੁੰਦਾ ਹੈ ਇਸ। ਕੁਝ ਕਹੋਗੇ ਤੁਸੀਂ?
ਹਮ, ਹਰ ਹਰ ਮਹਾਦੇਵ। ਅਸੀਂ ਬਹੁਤ ਦੇਰ ਤੋਂ ਇਹ ਸ਼ਿਵਾਲੇ 'ਚ ਆ ਰਹੇ ਹਾਂ ਔਰ ਇੱਥੇ ਭੋਲੇ ਬਾਬਾ ਕੋ ਜੋ ਵੀ ਮਨੋਕਾਮਨਾ ਹੁੰਦੀ ਹੈ ਹਰ ਭਗਤ ਦੀ, ਬਹੁਤ ਜਲਦੀ ਭੋਲੇ ਬਾਬਾ ਸੁਣਦੇ ਆ। ਸਾਵਣ ਦੀ ਮਹੀਨੇ ਦੀ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਏਂ।
ਸਾਵਣ ਦੇ ਮਹੀਨੇ ਦੀ ਆਪਣੀ ਇੱਕ ਪਹਿਚਾਨ ਹੈ ਔਰ ਦੂਰ ਦੂਰ ਤੋਂ ਸ਼ਰਧਾਲੂ ਇੱਥੇ ਪਹੁੰਚਦੇ ਨੇ ਔਰ ਅ, ਅੱਜ ਸਾਵਣ ਮਹੀਨੇ ਦਾ ਪਹਿਲਾ ਸੋਮਵਾਰ ਹੈ ਔਰ ਮੰਦਿਰਾਂ ਦੇ ਵਿੱਚ ਭਗਵਾਨ ਸ਼ੰਕਰ ਦੀ ਪੂਜਾ ਹੋ ਰਹੀ ਹੈ।
ਹਾਂਜੀ ਜੀ, ਇੱਥੇ ਸਮਝ ਲਓ ਸਵਰਗ ਤੇ ਕਿਸੇ ਨੇ ਦੇਖਿਆ ਨਹੀਂ ਹੈ। ਸਾਕਸ਼ਾਤ ਕੈਲਾਸ਼ ਪਰਬਤ ਦੇ ਰੂਪ 'ਚ ਭੋਲੇ ਬਾਬਾ ਬੈਠੇ ਹੋਏ ਨੇ, ਵਿਰਾਜੇ ਹੋਏ ਨੇ ਔਰ ਸਭ ਦੀ ਮਨੋਕਾਮਨਾ ਪੂਰਨ ਕਰਦੇ ਨੇ।
ਜੀ।
ਇਸ ਤੋਂ ਵੱਧ ਕੇ ਕੁਝ ਨਹੀਂ ਹੈ।
ਭਗਵਾਨ ਸ਼ਿਵ ਦੀ ਆਰਾਧਨਾ ਸਾਉਣ ਦੇ ਮਹੀਨੇ ਦੇ ਵਿੱਚ ਮਹੱਤਵਪੂਰਨ ਮੰਨੀ ਜਾਂਦੀ ਹੈ। ਅੱਜ ਭਗਵਾਨ ਸ਼ਿਵ ਦੀ ਆਰਾਧਨਾ ਹੋ ਰਹੀ ਹੈ, ਭਗ- ਸਾਵਣ ਮਹੀਨੇ ਦਾ ਪਹਿਲਾ ਸੋਮਵਾਰ ਹੈ, ਕੁਝ ਕਹੋਗੇ? ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਇਸ ਮਹੀਨੇ ਇਸ ਸ਼ਿਵਾਲੇ ਦੇ ਵਿੱਚ ਸੇਵਾਦਾਰਾਂ ਵੱਲੋਂ ਵੀ ਸੇਵਾ ਨਿਭਾਈ ਜਾ ਰਹੀ ਹੈ। ਸੋ ਇਸ ਸੋ ਇਸ ਮਹੀਨੇ ਦੇ ਵਿੱਚ ਖਾਸ ਕਰਕੇ ਸ਼ਿ- ਸ਼ਿਵ ਸ਼ਿੰਗਾਰ ਵੀ ਕੀਤਾ ਜਾਂਦਾ ਹੈ। ਗੱਲ ਵੀ ਕਰਨੇ ਹਾਂ। ਭਗਵਾਨ ਸ਼ਿਵ ਦੀ ਬੜੀ ਕਿਰਪਾ ਹੈ ਜੀ ਕਿ ਸਾਵਣ ਦੇ ਮਹੀਨੇ ਦੇ ਵਿੱਚ ਤੁਹਾਨੂੰ ਵੀ ਮੌਕਾ ਮਿਲਿਆ ਹੈ, ਕੁਝ ਕਹੋਗੇ?
ਜੈ ਸ਼ੰਕਰ ਕੀ, ਜੈ ਸ਼ੰਕਰ ਕੀ। ਸਰ, ਇਹ ਬੜਾ ਪ੍ਰਾਚੀਨ ਸ਼ਿਵਾਲਾ ਹੈ ਔਰ ਇਹਦੀ ਬੜੀ ਮਹਾਨਤਾ ਹੈ ਔਰ ਇੱਥੇ ਜੋ ਮਨੋਕਾਮਨਾ ਬੰਦਾ ਮੰਗੇ, ਉਹ ਪੂਰੀ ਹੋ ਜਾਂਦੀ ਹੈ। ਔਰ ਇੱਥੇ ਗਿਆਰਾਂ ਪਿੰਡੀਆਂ ਦਾ ਸਰੂਪ ਹੈ, ਗਿਆਰਾਂ ਜੋਤਿਰਲਿੰਗਾਂ ਦਾ ਸਰੂਪ ਹੈ ਇੱਥੇ। ਔਰ ਇੱਥੇ ਜੋ ਆਪਣੇ ਸੱਚੇ ਮਨ ਨਾਲ ਆਉਂਦਾ, ਆਪਣੀ ਮਨੋਕਾਮਨਾ ਪੂਰੀ ਕਰਕੇ ਜਾਂਦਾ ਹੈ।
ਸ਼ਿੰਗਾਰ ਵੀ ਇਹਨਾਂ ਦਿਨਾਂ ਦੇ ਵਿੱਚ ਸਾਉਣ ਦੇ ਮਹੀਨੇ ਦੇ ਵਿੱਚ ਕੀਤਾ ਜਾਂਦਾ ਹੈ, ਭਗਵਾਨ ਸ਼ਿਵ ਭੋਲੇ ਦਾ ਸ਼ਿੰਗਾਰ ਵੀ ਕੀਤਾ ਜਾਂਦਾ, ਉਹ ਵੀ ਕੋਈ ਖਾਸ ਰਹਿੰਦਾ ਹੈ?
ਸਾਰੇ ਸ਼ਹਿਰ ਦੇ ਵਿੱਚ ਵੀਰਭਾਨ ਦਾ ਸ਼ਿੰਗਾਰ ਜਿਹੜਾ ਕਿ ਮਸ਼ਹੂਰ ਹੈ ਔਰ ਮੇਰਾ ਸੌ ਸਵਾ ਸੌ ਲੇਡੀਜ਼ ਔਰ ਜੈਂਟਸ ਦੋਨੋਂ ਮਿਲ ਕੇ ਪੰਜ ਘੰਟੇ 'ਚ ਸ਼ਿੰਗਾਰ ਪੂਰਾ ਕਰਦੇ ਆ ਜੀ। ਔਰ ਰਾਤ ਨੂੰ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਲਾਈਨ ਲੱਗੀ ਹੁੰਦੀ ਦਰਸ਼ਨਾਂ ਲਈ।
ਵਾਹ ਜੀ। ਸੋ ਇਤਿਹਾਸਿਕ ਅ, ਸ਼ਿਵ ਸ਼ਿਵਾਲੇ ਸ਼ਿਵਾਲਾ ਵੀਰ ਭਾਨ ਜੀ ਦਾ ਅਸੀਂ ਇਸ ਦਰਬਾਰ ਦੇ ਵਿੱਚ ਹਾਜ਼ਰੀ ਲਗਵਾਉਣ ਲਈ ਸ਼ਰਧਾਲੂ ਇੱਥੇ ਪਹੁੰਚ ਰਹੇ ਨੇ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਆ ਤੁਸੀਂ ਅੱਜ ਭਗਵਾਨ ਸ਼ਿਵ ਜੀ ਦੇ ਸ਼ਿਵਾਲੇ ਪਹੁੰਚੇ ਹੋ, ਸਾਉਣ ਦਾ ਮਹੀਨਾ ਹੈ, ਪਹਿਲਾ ਸੋਮਵਾਰ ਹੈ।
ਪਹਿਲਾ ਸੋਮਵਾਰ ਤੇ ਅਸੀਂ ਸਕੂਲ ਛੁੱਟੀ ਕਰਕੇ ਅੱਜ ਮੰਦਿਰ ਆਏ ਹਾਂ। ਹਾਂਜੀ।
ਸੋ ਭਗਵਾਨ ਮਨੋਕਾਮਨਾਵਾਂ ਸਭ ਦੀਆਂ ਪੂਰੀਆਂ ਕਰਦੇ ਨੇ।
बड़े प्रेम से भगवान शंकर की सेवा करते हैं। अभी बारह बजे तक यहाँ जल चढ़ेगा। इसके बाद भगवान शंकर का भव्य श्रृंगार किया जाएगा, जो दर्शन करने योग्य होगा, जिसके दर्शन शामी पाँच बजे से शुरू किए जाएंगे। बोलो शंकर भगवान की जय।
ਔਰ ਜੋ ਜੋ ਵੀ ਮਨ 'ਚ ਇੱਛਾ ਹੁੰਦੀ ਹੈ, ਭਗਵਾਨ ਸ਼ਿਵ ਉਹਨਾਂ ਦੀ ਇੱਛਾ ਸ਼ਰਧਾਲੂਆਂ ਦੀ ਪੂਰੀ ਕਰਦੇ ਨੇ। ਸੋ ਇਸ ਸਾਵਣ ਦੇ ਮਾਹ ਮਹੀਨੇ ਦੇ ਵਿੱਚ ਚੌਦਾਂ ਜੁਲਾਈ ਨੂੰ ਇੱਕ ਪ੍ਰਥਮ ਸ਼ਿੰਗਾਰ ਕੀਤਾ ਜਾਏਗਾ, ਫਿਰ ਇੱਕੀ ਜੁਲਾਈ ਨੂੰ ਸ਼ਿੰਗਾਰ ਹੋਏਗਾ, ਫਿਰ ਅਠਾਈ ਜੁਲਾਈ ਨੂੰ ਸ਼ਿੰਗਾਰ ਕੀਤਾ ਜਾਏਗਾ ਔਰ ਤਿੰਨ ਅਗਸਤ ਨੂੰ ਸ਼ਾਵਨ ਮਾਸ ਦਾ ਭੰਡਾਰਾ ਲੱਗੇਗਾ। ਸੋ ਇਹ ਸਾਵਨ ਮਹੀਨੇ ਦੀ ਰੂਪਰੇਖਾ ਤੇ ਤੁਹਾਨੂੰ ਦੱਸੀ ਹੈ ਕਿ ਇਹਨਾਂ ਸ਼ਿਵਾਲਿਆਂ ਦੇ, ਇਸ ਸ਼ਿਵਾਲੇ ਦੇ ਵਿੱਚ, ਵੀਰ ਭਾਨ ਦੇ ਸ਼ਿਵਾਲੇ ਦੇ ਵਿੱਚ ਸੋਮਵਾਰ ਚੌਦਾਂ ਤਰੀਕ ਯਾਨੀ ਅੱਜ, ਫਿਰ ਮੁੜ ਕੇ ਇੱਕੀ ਤਰੀਕ ਨੂੰ ਸੋਮਵਾਰ ਹੈ ਉਦੋਂ, ਔਰ ਅਠਾਈ ਤਰੀਕ ਨੂੰ ਸ਼ਿਵ ਭਗ- ਭਗਵਾਨ ਦੀ ਪੂਜਾ ਅਰਚਨਾ ਦੇ ਨਾਲ ਨਾਲ ਉਹਨਾਂ ਦਾ ਸ਼ਿੰਗਾਰ ਕੀਤਾ ਜਾਏਗਾ। ਔਰ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ ਕਿ ਸ਼ਿਵਾਲਾ ਵੀਰ ਭਾਨ ਦਾ ਸ਼ਿੰਗਾਰ ਅਦਭੁਤ ਸ਼ਿੰਗਾਰ ਹੁੰਦਾ ਹੈ। ਅਸੀਂ ਵੀ ਮੱਥਾ ਟੇਕਦੇ ਹਾਂ ਪ੍ਰਭੂ ਨੂੰ ਔਰ ਮਨੋਕਾਮਨਾ ਮੰਗਦੇ ਹਾਂ। ਕੈਮਰਾ ਪਰਸਨ ਮੁਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।